ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਜੀ। ਆਸ ਕਰਦਾ ਸਾਰੇ ਠੀਕ ਹੋਵੋਗੇ। ਸੋ ਹੁਣ ਆਪਾਂ ਰੈਡੀ ਹੋ ਕੇ ਲੰਗਰ ਹਾਲ 'ਚ ਜਾਣਾ ਜੀ ਤੇ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਜਾਣਾ। ਤੇ ਰੈਡੀ ਹੋ ਗਏ ਹਾਂ, ਹੁਣ ਨਿਕਲਣ ਲੱਗੇ ਹਾਂ। ਇੱਧਰ ਹੈਗੇ ਸਾਡੇ ਭਾਜੀ ਸਤਵਿੰਦਰ ਸਿੰਘ ਜੀ, ਪਟਿਆਲੇ ਵਾਲੇ ਮਹਾਂਪੁਰਖ, ਤੇ ਇੱਧਰ ਲੰਗਰ ਚੱਲ ਰਿਹਾ। ਤਾਂ ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਹਾਲ ਦੇ ਵਿੱਚ। ਇੱਥੋਂ ਪ੍ਰਸ਼ਾਦਾ ਪਾਣੀ ਗ੍ਰਹਿਣ ਕਰਕੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਦਰਬਾਰ ਸਾਹਿਬ ਤੇ ਪ੍ਰਸ਼ਾਦਾ ਛਕ ਲਈਏ ਜੀ।
ਰਬਾਬ ਬੜੀ ਅੱਛੀ ਵਜਾਉਂਦਾ ਗੁਣੀ ਬੜਾ।
ਲਓ ਜੀ, ਪ੍ਰਸ਼ਾਦਾ ਛਕ ਕੇ ਆ ਗਏ ਆ ਤੇ ਹੁਣ ਚੱਲੇ ਆ ਦਰਬਾਰ ਸਾਹਿਬ।
ਵਾਹਿਗੁਰੂ।
ਸਾਡੇ 'ਚ ਇੱਕ ਬੰਦਾ ਮਿਸ ਹੈ, ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਫਿਰੋਜ਼ਪੁਰ ਵਾਲੇ ਮਿਸ ਹੈ। ਉਹ ਇੱਥੋਂ ਕਿੰਨੇ ਕਿੰਨੇ ਕਿਲੋਮੀਟਰ ਦੂਰ ਹੈ?
ਉਹ 1000 ਕਿਲੋਮੀਟਰ ਤੋਂ।
ਇੱਥੋਂ ਹੈਗੇ 1000 ਕਿਲੋਮੀਟਰ ਦੂਰ ਹੈ ਜੀ। ਤਾਂ
ਕੋਈ ਨਹੀਂ, ਆਣਗੇ ਤੇ ਤੁਹਾਨੂੰ ਚੁਪਹਿਰੇ ਵਿਖਾਵਾਂਗੇ।
ਆਉਣਗੇ, ਤੁਹਾਨੂੰ ਦਰਸ਼ਨ ਕਰਵਾਵਾਂਗੇ।
ਸਤਿਗੁਰ ਹੋਵੇ ਦਿਆਲ ਨਉ ਨਿਧ ਪਾਈਐ, ਸਤਿਗੁਰ ਹੋਵੇ ਦਿਆਲ ਸੱਚ ਸਮਾਈਐ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਗਿਣ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ।
ਸ਼ਾਮ ਦਾ ਵੇਲਾ ਹੋ ਗਿਆ, 5 ਵੱਜ ਚੁੱਕੇ ਆ ਤੇ ਇਹ ਸਾਹਮਣੇ ਦਾ ਵਿਊ ਹੈ, ਤੁਹਾਨੂੰ ਦਿਖਾ ਦਈਏ, ਥੋੜ੍ਹੀ ਝਾਤ ਮਰਾ ਦਈਏ। ਤੇ ਇੱਧਰ ਦਰਬਾਰ ਸਾਹਿਬ ਹੈ, ਪੰਜ ਪੀਰਾਂ ਦੇ ਨਾਮ ਤੇ ਪੰਜ ਸਰੂਪ ਹੈ ਇੱਧਰ। ਤੇ ਕਿੱਧਰ ਚੱਲ ਗਏ? ਲਓ ਜੀ, ਇੱਧਰ ਹੈਗੇ ਸਾਡੇ ਭਾਈ ਸਾਹਿਬ ਜੀ, ਸਰਦਾਰ ਸਤਵਿੰਦਰ ਸਿੰਘ ਜੀ ਪਟਿਆਲੇ ਵਾਲੇ। ਤੇ ਉਸ ਤੋਂ ਬਾਅਦ ਜਾਣਾ ਪ੍ਰਸ਼ਾਦਾ ਛਕਣ ਕਿਸੇ ਦੇ ਘਰ, ਕਿਸੇ ਦੇ ਘਰ ਨਹੀਂ, ਹੋਟਲ ਹੈ ਨਾ, ਕਿਸੇ ਦੇ ਹੋਟਲ 'ਤੇ।
ਹੋਟਲ 'ਚ। ਹਾਂ,
ਹੁਣ ਲਿਫਟ ਚੱਲੇ ਆਪਾਂ ਥੱਲੇ। ਤੇ ਬਸ ਜੀ, ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਆਉਣ ਵਾਲੀਆਂ ਅਪਡੇਟਾਂ ਜਲਦੀ ਤੋਂ ਪ੍ਰਾਪਤ ਕਰੋ।
ਚੱਲ ਬਸ ਬਸ।
ਦਰਬਾਰ ਸਾਹਿਬ 'ਚ ਆ ਗਏ ਹੁਣ ਪ੍ਰਸ਼ਾਦਾ ਕਰਨਾ। ਇਹ ਬਾਬਾ ਜੀ ਅੰਮ੍ਰਿਤਸਰ ਤੋਂ, ਸ਼੍ਰੀ ਦਰਬਾਰ ਸਾਹਿਬ ਤੋਂ ਆ ਜਾ। ਲਓ ਜੀ, ਹੁਣ ਸਾਰੇ ਸਿੰਘ ਪ੍ਰਸ਼ਾਦਾ ਛਕਣ ਚੱਲੇ ਜੀ। ਲਓ ਜੀ, ਇੱਥੋਂ ਛਕਿਆ ਆਪਾਂ ਪ੍ਰਸ਼ਾਦਾ, ਮਾਮਾ ਰੈਸਟੋਰੈਂਟ। ਤੇ ਖੜੇ ਸਿੰਘ ਤੇ ਕੈਸਾ ਵਿਊ ਹੈ। ਦਵਿੰਦਰ ਸਿੰਘ ਹੈ ਇਹ। ਤੇ ਆਹ ਹੈਗੀ ਨਹਿਰ, ਕਿਆ ਬਾਤ ਹੈ।
ਨਾਲ ਨਹਿਰ ਚੱਲ ਰਹੀ ਹੈ,
ਤੇ ਨਾਲ ਨਾਲ ਮਾਰਕੀਟ ਹੈ,
ਆਸੇ ਪਾਸੇ ਮਾਰਕੀਟ, ਖਾਣ ਪੀਣ ਦੀਆਂ ਦੁਕਾਨਾਂ ਨੇ, ਕੈਫੇ ਵਗੈਰਾ ਨੇ।
ਆਸੇ ਪਾਸੇ ਖਾਣ ਪੀਣ ਦੀਆਂ ਦੁਕਾਨਾਂ, ਕੈਫੇ ਵਗੈਰਾ ਇੱਧਰ ਵੀ। ਤੇ ਇਹ ਦੇਖੋ, ਇਹਦੇ ਵਿੱਚ ਮੱਛੀਆਂ ਕਿੰਨੀਆਂ।
ਇਹ ਜਿੱਥੇ ਉਹ ਹਲਦੀਆਂ ਮੱਛੀਆਂ ਮਸ਼ੀਨਾਂ ਬਾਹਰ ਲੱਗੀਆਂ ਹੋਈਆਂ। ਇਹ ਹੈਗਾ ਜੀ 7-Eleven।
ਉੱਧਰ ਗਿਆ ਨਿੱਕ ਸੁੱਕ ਵੀ ਬਤਾ
ਕੀ ਹੈ ਇਹ?
ਮੇਰਾ ਬਾਪੂ ਲਿਆਂਦਾ ਹੁੰਦਾ ਬਾਹਰੋਂ, ਇਹ ਤੈਨੂੰ ਕਹਿੰਦਾ
ਕਿਹੜਾ? ਯਾਰ ਪੀਣਾ ਤਾਂ ਕੁਛ ਨਹੀਂ ਹੋਣਾ,
ਨਹੀਂ ਨਾ।
ਪੀਣ ਦੀ ਸਮਰੱਥਾ ਨਹੀਂ ਹੈਗੀ ਯਾਰ ਹੁਣ।
ਤੂੰ ਪੀਏਂਗਾ ਤੇ ਤੂੰ ਕਹੇਂਗਾ ਮੈਂ ਇਹੀ ਪੀਣਾ।
ਮੈਂ ਨਹੀਂ ਪੀਣਾ।
ਤੂੰ ਕਹੇਂਗਾ ਇਹੀ ਪੀਣਾ ਹੈ।
ਹੈ ਕੀ ਹੈ? ਲਓ ਜੀ, ਇੱਥੇ ਬਿੱਲ ਪੇ ਹੁੰਦਾ।
คนละ13ค่ะ สวัสดีค่ะเชิญค่ะดูสิเราพอดีเลย
26 ਰੁਪਏ ਦੋ।
สวัสดีค่ะเชิญค่ะ
ਉਹ ਚਵਾਨੀਆਂ ਠਹਿਨੇ ਕਹੇ ਜੇ ਨਾ। ਕਿਆ ਬੋਲਿਆ?
ਖਾਪੁਨ ਖਾ।
ਹੈ?
ਖਾਪੁਨ ਖਾ।
ਖਾਪਨ ਕਾ ਕੀ ਮਤਲਬ?
Thank you.
ਉਹ ਤੇਰੇ।
ਪਹਿਲੇ ਵੀ ਤੇ ਇਹਨੂੰ ਮੈਂ ਪੁੱਛਿਆ, ਇਹਨੂੰ ਜਦੋਂ ਮੈਂ ਪੁੱਛਿਆ ਰੇਟ ਕੀ ਹੈ, ਇਹਨੂੰ ਮੈਂ ਕਿਹਾ ਰਖਾ ਨਹੀਂ ਖਲਾਏ।
ਹਾਂ। ਕਿਆ?
ਰਖਾ ਨਹੀਂ ਖਲਾਏ।
ਰਖਾ ਨਹੀਂ ਥਲਾਏ। ਤੂੰ ਭੈਣ ਚੋ ਇੱਥੇ ਹੀ ਰਹਿ ਜਾ।
ਨਹੀਂ, ਉਹ ਸਾਰੀ ਆਉਂਦੀ ਹੈ, ਬਾਪੂ ਹੁਣਾਂ ਨੇ ਸਮਝਾਈ।
ਰਖਾਨੀ ਥਲਾਏ ਹੈ।
ਆ ਤੈਨੂੰ ਬੈਂਕਾਕ ਦਾ ਹਾਈ ਕੋਰਟ ਵਿਖਾਵਾਂ।
ਚਲੋ ਜੀ।
ਇੱਥੇ ਨਾ ਰੋਕਦੇ ਨਹੀਂ ਹੈਗੇ ਆ, ਗੋਲੀ ਸ਼ੂਟ ਰੱਖਦੇ ਆ ਗੱਡੀ, ਚਾਹੇ ਤੂੰ ਵਿੱਚ ਵੀ ਲੱਗ ਜਾ ਬੰਬੇ ਵਾਂਗੂ, ਇਹਨਾਂ ਨੇ ਨਹੀਂ ਰੋਕਣੀ। ਚੱਲ।
ਭੱਜ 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 ਭੱਜ।
ਇਹ ਲਾਗੇ ਸਮੁੰਦਰ ਹੈ ਤਾਂ ਹਵਾ ਚੱਲਣ ਡਈ ਬਹੁਤ ਜ਼ਿਆਦਾ।
ਕਿੰਨੀ ਘੈਂਟ ਹੈ ਨਾ। ਇਧਰਲੇ ਪਾਸੇ ਹੈਗਾ ਸਮੁੰਦਰ ਤੇ ਉਧਰੋਂ ਬਹੁਤ ਠੰਡੀ ਹਵਾ ਆ ਰਹੀ ਹੈ, ਕਮਾਲ। ਤੇ ਇਹ ਛੋਟੇ ਛੋਟੀਆਂ ਹੈਗੀਆਂ ਖਾਣ ਵਾਲੀਆਂ ਦੁਕਾਨਾਂ, ਗੋਰੇ ਬਣਾਉਂਦੇ ਤੇ ਗੋਰੇ ਹੀ ਖਾਂਦੇ ਆ। ਚੀਨੇ ਜਿਹੇ ਆ। ਆ ਪੀ ਕੇ ਦੇਖਦੇ ਆ ਕੀ ਆ। ਆਹ ਹਾਈਵੇ ਹੈ ਜੀ, ਪੁਲਿਸ ਦੀ ਗੱਡੀ, ਉਹ ਨਹੀਂ ਸੌਰੀ ਟੈਕਸੀ ਸੀਗੀ।
ਇਹਨਾਂ ਦੀ ਸਿਹਤ ਔਰ ਇਹਨਾਂ ਦੇ ਸੋਹਣੇ ਹੋਣ ਦਾ ਰਾਜ਼, ਇਹਨਾਂ ਦੇ ਸੋਹਣੇ ਹੋਣ ਦਾ ਰਾਜ਼ ਹੈ ਮਹਾਰਾਜ, ਇਹ ਇਹਨਾਂ ਦਾ ਖਾਣਾ ਹੈ, ਪਿਓਰਿਟੀ ਹੈ ਇੱਥੇ।
ਜ਼ੋਰ ਦੀ ਬੋਲੋ ਥੋੜਾ ਜ਼ੋਰ ਦੀ। ਹਾਂ ਹੈ ਹਾਂ,
ਹਰੇਕ ਚੀਜ਼ ਇਹਨਾਂ ਨੂੰ ਪਿਓਰ ਮਿਲਦੀ ਹੈ, ਕੋਈ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ ਹੈਗਾ।
ਹਰੇਕ ਚੀਜ਼ਾਂ ਚੰਗੀਆਂ ਮਿਲਦੀਆਂ। ਅਸੀਂ ਆਹ ਪੀ ਕੇ ਦੇਖਦੇ ਹਾਂ ਕਿਹੋ ਜਿਹਾ ਆ।
ਉਹ ਤੇਰੀ, ਇਹ ਕੀ ਆ? ਇਹਦੇ ਵਿੱਚ ਕੀ ਉਹ ਹੁੰਦਾ?
ਜਾਮਣਾ ਦਾ।
ਹੈ?
ਜਾਮਣਾ ਦਾ, ਜਾਮਣਾ ਦਾ ਜਹਾਜ਼।
ਹਾਂ।
ਸਮੁੰਦਰੀ। ਲੋਕ ਇੰਜੋਏ ਕਰ ਰਹੇ ਨੇ ਯਾਰ, ਨਜ਼ਾਰੇ ਲੈ ਰਹੇ ਨੇ ਉੱਤੇ।
ਅੱਛਾ, ਜਿਹੜੀ ਬੀਚ ਸਮੁੰਦਰ ਕਹਿੰਦਾ ਸੀ ਉੱਥੇ ਆ?
ਆਹੋ। ਤੈਨੂੰ ਗਾਣੇ ਸੁਣਾ।
ਵਾਹ ਵਾਹ ਵਾਹ, ਕੈਸਾ ਨਜ਼ਾਰਾ! ਸ਼ੁਕਰ ਹੈ ਮਹਾਰਾਜ ਦਾ, ਮਹਾਰਾਜ ਦੇ ਬਾਣੀ ਬਾਣੇ ਸਦਕੇ ਇੱਥੇ ਇੱਥੇ ਫਿਰਦੇ ਆ। ਵਾਹ ਜੀ ਵਾਹ, ਜੰਨਤ, ਕਿਆ ਬਾਤ ਹੈ। ਆ ਬੈਠੇ ਆਪਣੇ ਯੋਧੇ।
ਹੋਰ ਬਾਬਾ।
ਵਾਹ ਵਾਹ ਵਾਹ, ਕੈਸਾ ਵਿਊ ਹੈ। ਪ੍ਰਸ਼ਾਦਾ ਛਕ ਕੇ ਆਪਾਂ ਵਾਕ ਕਰਨ ਵਾਸਤੇ ਆਏ ਸੀ ਇੱਥੇ, ਤੋਰਾ ਫੇਰਾ ਕਰਨ ਵਾਸਤੇ ਆਏ ਸੀ ਤੇ ਕਮਾਲ, ਜੰਨਤ।
เอาอะไร
ਅੱਛਾ, ਉੱਥੋਂ ਉਹ ਦਿਖਦਾ, ਇੱਥੋਂ ਆ ਦਿਖਦਾ ਆ।
ਇਹ ਤੇ ਉਹ ਵੀ ਪੁਲ ਤੇ ਲੈ ਕੇ ਚੱਲਾਂਗੇ ਤੈਨੂੰ।
ਅੱਛਾ,
ਉੱਥੋਂ ਤੇ ਬਾਹਲਾ ਘੈਂਟ ਆ, ਉੱਥੇ ਕਰਾਊਡ ਬੜਾ ਆ।
ਉਧਰ।
ਆਹੋ।
ਵਾਹ ਜੀ ਵਾਹ, ਕੈਸੀ ਇਧਰੋਂ ਹਵਾ ਠੰਡੀ। ਹਾਂਜੀ, ਕੈਸਾ ਵਿਊ, ਵਾਹ ਜੀ ਵਾਹ, ਅਜਬ ਨਜ਼ਾਰਾ। ਪਾਣੀ ਚ ਵੇਲਾ ਹੈ। ਲਓ ਜੀ, ਹੁਣ ਆਪਾਂ ਚੱਲੇ ਨੀਚੇ ਤੇ ਫਿਰ ਆਪਾਂ ਚੱਲਦੇ ਹਾਂ ਦੂਸਰੀ ਸਾਈਡ। ਜੇ ਪੈਰ ਤਿਲਕ ਕੇ ਕੀ ਬਣੂਗਾ ਜੀ? ਆਪਾਂ ਵੀ ਇੱਥੋਂ ਦੀ ਪੰਗਾ ਲੈਂਦੇ ਹਾਂ। ਉਹ ਤੇਰੀ, ਉੱਥੇ ਪੰਗੇ ਲੈਂਦਾ ਸਤਵਿੰਦਰ ਵੀ। ਇੱਧਰ ਹੀ ਉਤਰਾਂਗੇ ਹੁਣ, ਪਤਾ ਲੱਗਿਆ ਨਾ ਪੈਰ ਨਹੀਂ ਤਿਲਕਦਾ। ਲਓ ਜੀ, ਵਾਲੀਬਾਲ ਖੇਡਿਆ ਜਾ ਰਿਹਾ, ਵਾਲੀਬਾਲ। ਲਓ ਵੀ, ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਸਤਵਿੰਦਰ ਸਿੰਘ ਕਹਿੰਦਾ ਵੀ ਸਬਸਕ੍ਰਾਈਬ ਤਾਂ ਵਾਧੇ ਨਹੀਂ ਤੇ ਵੀਡੀਓ ਪਾਉਣ ਦਾ ਫਾਇਦਾ ਕੀ ਹੈ? ਸੋ ਜੇ ਤੁਸੀਂ ਸਤਵਿੰਦਰ ਸਿੰਘ ਨੂੰ ਹਰਾਉਣਾ ਚਾਹੁੰਦੇ ਹੋ ਤਾਂ ਚੱਕ ਦਿਓ ਕੰਮ ਨੂੰ, ਸਬਸਕ੍ਰਾਈਬ ਵਧਾ ਦਿਓ।
ਆ ਸਾਰੇ ਇੱਥੋਂ ਦੀ ਬੋਲੀ ਲੱਲੇ ਭੱਬੇ। ਆ ਹਾਈਵੇ, ਆ ਬ੍ਰਿਜ, ਪਾਰਟੀ ਹੋ ਰਹੀ ਹੈ ਇੱਧਰ
ਕੀ ਮੇਰੀ ਫੋਟੋ ਖਿੱਚ ਇੱਥੇ
ਆਨਲਾਈਨ।
ਫਲੈਸ਼ ਤੇ ਚੜ।
ਲਓ ਜੀ, ਇਹ ਆਨਲਾਈਨ ਸਿਸਟਮ ਹੈ। ਤੇ ਆਹ ਵੇਖੋ, ਜਿਹੜੀ ਵੀ ਕੌਫੀ ਲੈਣੀ ਹੈ ਇੱਥੋਂ ਤਾਂ ਇੱਧਰ ਪੈਸੇ ਪਾਓ ਤੇ ਕੌਫੀ ਖਰੀਦੋ। ਕਿਆ ਬਾਤ, ਕੈਸਾ ਸਿਸਟਮ ਹੈ। ਇੱਧਰ ਦੀ ਕੌਫੀ ਫੜੋ ਤੇ ਨਹੀਂ ਪਤਾ ਨਹੀਂ ਇੱਧਰ ਦੀ ਪੈਸੇ ਕਿੱਥੇ ਪੈਂਦੇ ਆ।
ਪੈਸੇ ਉੱਥੇ ਉਹ ਵੇ ਬਣੀ ਤੇ ਪਈ ਕੋਈ ਨਾ ਵੀ ਆਵੇ
ਆਹ ਵੇਖੋ,
ਐਵੇਂ ਨਾ ਬੀਬੀ ਦੀ
ਆਹ ਵੇਖੋ, ਹੁਣ ਪੈਪਸੀ ਇਹ ਵਧੀਆ ਨਾ ਯਾਰ।
ਦਾ।
ਕਿੰਨੇ 20 ਬਾਟ
ਆ ਇਹ ਇੱਥੇ ਰੱਖ।
ਬੜੇ ਹੈ ਨਾ। ਆਹ ਸ਼ੋਅ ਹੋ ਗਿਆ ਨਾ।
อย่าลืมใส่เบอร์โทรและแอปเป๋าตังนะคะ
ਇਹ ਕੋਡ ਕਾਰਡ ਭਰਨਾ ਪੈਂਦਾ ਗੁਰੂਆ ਕੋਈ।
ਕੋਡ ਨਹੀਂ, ਫੋਨ ਨੰਬਰ ਹੋਣਾ ਮੇਰਾ।
ਉਹ ਵੇ ਕੱਪ ਜੇ ਘੁੰਮਣ ਲੱਗ ਗਏ ਆ।
ครู่นะคะเรากำลังทำเครื่องดื่มให้คุณ อยู่
ਭਾਸ਼ਾ ਇਹਨਾਂ ਦੀ ਲਿਖੀ ਨਾ ਭਾਸ਼ਾ।
ਉਹ ਭਰਨ ਲੱਗ ਗਿਆ ਵੇ।
ਬਰਫ਼ ਪੈ ਰਹੀ ਹੈ ਬਾਬਾ ਜੀ, ਅਗਲੇ 10 ਦਿਨ ਹੈ ਬਰਫ਼ ਵੀ ਪੈ।
ਅੱਛਾ, ਬਰਫ਼ ਹੈ। 45 ਸੈਕਿੰਡ ਰਹਿ ਗਏ ਜੀ। ਮਤਲਬ ਕੀ ਪੈ ਰਹੀ ਬਰਫ਼?
ਹਾਂ,
ਜੇ ਆਪਣੇ ਉਧਰ ਲੱਗ ਜੇ ਫਿਰ ਵੀ
ਆਪਣੇ ਮਸ਼ੀਨ ਚੱਕ ਕੇ ਲੈ ਜਾਣਗੇ ਸਮੈਕੀਏ ਰਾਤ ਨੂੰ।
ਰਾਤ ਨੂੰ ਪੀ ਪੀ ਮਰ ਜਾਣਗੇ ਬਰਫ਼।
ਉਹੀ ਤੇ ਗੱਲ ਹੈ, ਇਹ ਮਸ਼ੀਨ ਕਬਾੜ 'ਚ ਮਿਲਣੀ ਹੈ।
ਆ ਵੇਖੋ, ਉਹ ਯਾਰ ਕੈਸਾ ਸਿਸਟਮ ਹੋ ਗਿਆ ਨਾ ਵੀ ਉਹ ਭਰ ਰਿਹਾ ਹੁਣ।
ਹਾਂ, ਐ ਵੀ ਲੈ ਯਾਰ, ਕੈਸੀ ਆ ਨਾ ਟੈਕਨੋਲੋਜੀ।
ਕਮਾਲ ਹਨਾ। ਉਹ ਆ ਗਿਆ ਜੀ ਕੱਪ
เสร็จแล้วค่ะ
ਗੁਰੂਆ। ਲਓ ਜੀ, ਇਹ ਹੈ ਮਸ਼ੀਨ ਦੀ ਕਰਾਮਾਤ। ਉਹ ਭਰ ਕੇ ਗਲਾਸ ਬੀਬੀ ਹੋ ਜਾਂਦੀ। ਦੇਖਿਆ, ਐਸੀ ਕਰਾਮਾਤ ਹੈ ਇੱਥੇ। ਛੋਟੀਆਂ ਅੱਖਾਂ ਵਾਲੇ ਰੋਟੀ ਖਾ ਰਹੇ ਸਾਰੇ। 7-Eleven 'ਚ ਫਿਰ ਆ ਗਏ। ਇੱਥੋਂ ਕਹਿੰਦੇ ਖਰੀਦਣਾ ਕੁਛ।
ਮਹਾਰਾਜ ਕੋਕ ਲੈਣ ਆਏ ਆ ਸਿੰਘਾਂ ਵਾਸਤੇ ਸਾਰੇ।
ਵਾਹਿਗੁਰੂ ਜੀ ਖਾਲਸਾ। ਕਿੱਦਾਂ ਮਹਾਰਾਜ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ
ਬਹੁਤ ਵਧੀਆ।
ਪ੍ਰਸ਼ਾਦਾ ਛਕ ਆਏ?
ਵਧੀਆ ਮਹਾਰਾਜ। ਹਾਂਜੀ ਹਾਂਜੀ ਭਾਜੀ, ਪ੍ਰਸ਼ਾਦਾ ਛਕ ਲਿਆ ਮਹਾਰਾਜ। ਆਪ ਜੀ ਦਾ ਕਦੋਂ ਮਹਾਰਾਜ ਜਾਣ ਦਾ?
8 ਵਜੇ।
ਅੱਛਾ, ਤੇ ਭਾਈ ਸਾਹਿਬ ਚਲੇ ਗਏ? ਗਿਆਨੀ ਜੀ, ਗਿਆਨੀ ਪਾਲ ਸਿੰਘ।
ਆਹ ਪੀ ਕੇ ਦੇਖੋ ਮਹਾਰਾਜ, ਜੇ ਤੁਸੀਂ ਪੀਂਦੇ ਹੋ ਬਲੈਕ ਟੀ।
ਕਿਹੜੀ ਮਹਾਰਾਜ? Black tea.
ਕਿਹੜੀ? ਆ ਲਓ।
ਅੱਛਾ, ਇਹ ਕੀ ਹੁੰਦਾ ਭਾਈ?
ਬਲੈਕ ਟੀ ਹੁੰਦੀ ਬਸ ਜਿਵੇਂ ਚਾਹ ਪੱਤੀ, ਪਰ ਹੁੰਦੀ ਵਧੀਆ, ਸਵਾਦ ਆ।
ਅੱਛਾ ਅੱਛਾ।
ਤੁਹਾਨੂੰ ਹੈ?
ਨਹੀਂ, ਮੈਂ ਚਾਹ ਹੀ ਨਹੀਂ ਪੀਂਦਾ, ਚਾਹ ਹੀ ਨਹੀਂ ਪੀਂਦਾ।
ਅੱਛਾ, ਚਾਹ ਦੀ ਥਾਂ ਤੇ ਇਹ ਪੀਵੇ।
ਹਾਂ, ਨਹੀਂ, ਪੀ ਲਓ, ਵਧੀਆ ਹੁੰਦੀ ਹੈ।
ਓਕੇ।
ਟੇਸਟ ਕਰਕੇ ਦੇਖੋ, ਤੁਸੀਂ ਨੈਸਟੀ ਪੀਤੀ ਹੋਣੀ।
ਮੈਨੂੰ ਤਾਂ ਭਾਜੀ ਨੇ ਆ ਭੇਜ ਆਹ ਸੀ ਨਾ।
ਹਾਂ।
ਇਹ ਤੇ ਇਹ ਪਏ
ਕੀ ਹੈ ਕਟੋ?
ਆਹ ਅੱਜ ਗਿਆਨੀ ਜੀ ਵੀ ਲੈ ਕੇ ਗਏ ਘਰੇ, ਸਵੇਰੇ
ਕਾਟੋ ਕਹਿੰਦੇ।
ਇਹ ਚੋਂ ਕੀ
ਮੈਂ ਆਏ ਸੀ ਆ ਲੈਣ।
ਅੱਛਾ ਅੱਛਾ।
ਆ ਉਹ ਚੈਰੀ ਜੀ ਵਿੱਚ ਕੀ ਇਹਦੇ?
ਅੱਛਾ, ਹੁੰਦੇ ਪੀਸ ਹੁੰਦੇ ਆ।
ਹਾਂ।
ਹਾਂਜੀ, ਉਹ ਛੋਟੇ ਛੋਟੇ ਪੀਸ ਹੁੰਦੇ, ਇਹ ਲੈ ਕੇ ਗਏ ਸੀ। ਹਾਂ।
ਭਾਜੀ ਕਹਿੰਦੇ ਸਿੰਘਾਂ ਨੂੰ ਛਕਾਉਣਾ ਕੋਕ, ਤੇ ਆਹ ਵੇਖੋ ਰੈੱਡ ਬੁੱਲ ਵਾਲਾ ਢਾਂਚਾ ਅੱਡ ਹੀ ਰੱਖਿਆ। ਤੇ ਹੁਣ
ਮਹਾਰਾਜ ਛਕੋਗੇ?
ਨਹੀਂ ਮਰੇ।
ਟਰਾਈ ਕਰੋ।
ਪ੍ਰਸ਼ਾਦਾ ਛਕ ਕੇ ਮੈਂ ਤਾਂ ਸੈੱਟ ਆ ਜਾਵਾਂ ਕੰਮ। ਇਹ ਹੈ ਕਿ ਅੱਛਾ, ਤੁਹਾਡਾ ਭਲਾ ਜੀ। ਹਾਂ,
ਹੋਏ ਪਿਆ। ਹਾਂ, ਉਹ ਵੀ ਜਿਹੜੀ ਚਾਹ ਪੱਤੀ ਜਿਹੜੀ ਬਸ ਉਹੀ ਸ਼ੈ ਹੈ ਇਹ।
ਮੇਰੇ ਹੀ ਬਰਫ ਭਰਾ ਰਿਹਾ। ਹਾਂ। ਅੱਛਾ, ਕਿਆ ਬਾਤ ਹੈ। ਛਕੋ ਜੀ ਤੇ ਟੇਸਟ ਦੱਸੋ ਫਿਰ ਕਿੱਦਾਂ ਦਾ।
ਪਾਈਪ।
ਸੇਮ ਚਾਹ ਪੱਤੀ ਵਰਗਾ? ਹਾਂਜੀ।
ਮੈਂ ਹੁਣ ਡਿਊਟੀ ਕਰ ਲਈ ਤੁਹਾਨੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਤੇ ਆ ਫੜੋ।
ਨਹੀਂ, ਮੈਂ ਛਕਣਾ ਨੀਗਾ, ਮੈਂ ਤਾਂ ਅੱਗੇ ਪ੍ਰਸ਼ਾਦ ਛਕ ਕੇ ਆਇਆ।
ਪੀ ਲੋਗੇ? ਬਸ ਪਾਈਪ ਨਾ ਪੀ ਲਓ।
ਅਸੀਂ ਛਕ ਕੇ ਆਏ ਅਸੀਂ ਅੱਗੇ ਛਕ ਕੇ ਆਏ।
ਮਹਾਰਾਜ, ਪਾਈਪ ਨਾ ਪੀ ਲਓ। ਇਹ ਆਇਆ ਥੋੜੇ ਤਾਂ
ਲਓ ਜੀ, ਆ ਵੇਖੋ ਜੀ, ਇੱਥੇ ਤਾਂ ਆ ਵੀ ਕੰਮ ਚੱਕ ਰੱਖਿਆ ਇਹਨਾਂ ਨੇ, ਸ਼ਰਾਬ ਵਾਲਾ ਵੀ।
ਆ ਕੇ ਵਿੱਚ ਤੁਹਾਨੂੰ ਇਹ ਜਿੰਨੀ ਮਰਜ਼ੀ।
ਓਪਨ ਹੀ ਹੈ ਕੰਮ ਸਾਰਾ, ਉਧਰ ਵੀ ਤੇ ਇੱਧਰ ਵੀ। ਕੀ ਬੋਲਿਆ ਸੀ ਹੁਣ? ਕੀ ਬੋਲਿਆ ਸੀ?
ਨਹੀਂ ਨਹੀਂ, ਕਹਿੰਦੇ ਦੱਸਦੀਆਂ ਤੈਨੂੰ।
ਕੀ ਬੋਲਿਆ ਸੀ? ਕੀ ਬੋਲਿਆ ਸੀਗਾ?
ਖਾਪਨ ਖਾ।
ਆ ਵੇਖੋ ਜੀ, ਚਾਕਲੇਟਾਂ। ਹੁਣ ਚੱਲੇ ਜੀ ਗੁਰਦੁਆਰਾ ਸਾਹਿਬ ਵੱਲ। ਉਹ ਆ ਗਿਆ ਸਾਹਮਣੇ ਆਪਣਾ ਗੇਟ ਗੁਰਦੁਆਰਾ ਸਾਹਿਬ ਦਾ। ਤੇ ਇੱਥੇ ਟੈਕਸੀਆਂ ਇੱਦਾਂ ਦੀਆਂ VIP ਪੂਰੀਆਂ ਘੈਂਟ। ਤਾਂ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ।